ਆ ਦਿਖਾਈ ਮਾੜਾ ਜਾ ਆ ਦਿਖਾ ਦੇ ਇੱਥੋਂ ਲੈ ਕੇ ਉਹ ਤੱਕ ਦਿਖਾਈ ਕਰਾਂ ਉਹ ਤੱਕ ਦਿਖਾ ਦੇ ਐ ਨੂੰ ਤੁਰਿਆ ਤੁਰਿਆ ਐ ਨੂੰ ਦਿਖਾ ਦੇ ਉਹ ਤੱਕ ਸਾਰੇ ਫੂਕ ਤੇ ਲਾ ਕੇ ਅੱਗ ਇਹ ਲੋਕ ਇੰਨੀ ਘਟੀਆ ਕਰਤੂਤ ਦੇ ਮਾਲਕ ਆ ਇਹ ਨਹੀਂ ਸਮਝ ਸਕਦੇ ਇਹ ਨਹੀਂ ਇਸ ਗੱਲ ਨੂੰ ਕਦੇ ਸਮਝਣਗੇ ਫਿਰ ਜਦੋਂ ਇਹਨਾਂ ਦੇ ਕੁਦਰਤ ਵੱਲੋਂ ਬਾਹ ਪੈਂਦੀ ਹੈ ਨਾ ਫਿਰ ਇਹ ਚੀਕਾ ਮਾਰਦੇ ਆ ਸਾਡੀ ਗੜਿਆਂ ਨੇ ਫਸਲ ਮਾਰਤੀ ਸਾਡੇ 10 ਗੱਟੇ ਘੱਟ ਨਿਕਲੇ ਝਾੜ ਘਟ ਗਿਆ ਸਾਡਾ ਮੁੰਡਾ ਚੱਟੇ ਤੇ ਲੱਗ ਗਿਆ ਸਾਡਾ ਕੋਈ ਐਕਸੀਡੈਂਟ ਚ ਮਰ ਗਿਆ ਤੁਸੀਂ ਕਿੰਨੇ ਰੁੱਖਾਂ ਦੇ ਕਾਤਲੋਂ ਸੋਚਿਆ ਕਦੇ ਹਰ ਸਾਲ ਪੰਜਾਬ ਦੇ ਵਿੱਚ ਲੱਖਾਂ ਰੁੱਖਾਂ ਨੂੰ ਮਾਰ ਦਿੱਤਾ ਜਾਂਦਾ ਇੰਨਾ ਚ ਵੀ ਜਾਨ ਹੈ ਇਹ ਵੀ ਮਹਿਸੂਸ ਕਰਦੇ ਆ ਸੋਚਦੇ ਆ ਦਰਦ ਨੂੰ ਸਮਝਦੇ ਆ ਖੁਸ਼ੀ ਨੂੰ ਮਾਣਦੇ ਆ ਗਰਬਾਣੀ ਕਹਿੰਦੀ ਆ ਮੈਂ ਨਹੀਂ ਕਹਿੰਦਾ ਜੜ ਜੂਨੀ ਚਾਉਂਦੇ ਆ ਅੰਡਜ ਜੇਰਜ ਸਿੱਧਜ ਕਿੰਨੀ ਉਤਪੱਜ ਖਾਨ ਬਹੁਤ ਰਚਦੀ ਨਹੀਂ ਜਿੰਨੀ ਉਤਪਤੀ ਹੋਈ ਆ ਇੰਨਾ ਚੀਜ਼ਾਂ ਤੋਂ ਹੋਈ ਆ ਪੰਜਾਬ ਦੇ ਲੋਕੋ ਸਮਝੋ ਕੀ ਇੱਥੇ ਗੀੜੇ ਲਾ ਕੇ ਦੋ ਪਿੱਛੇ ਕਰਕੇ ਨਹੀਂ ਅੱਗਾ ਪਾ ਲਾ ਸਕਦੇ ਜੇ ਨਹੀਂ ਸਾਨੂੰ ਸਰਦਾ ਅੱਗ ਲਾਏ ਬਣਾ ਲਾ ਲਓ ਅੱਗ ਪਿੱਛੇ ਕਰਕੇ ਲਾ ਦਿਓ ਯਾਰ ਲੱਖਾਂ ਦਰਾ ਤੁਸੀਂ ਪੰਜਾਬ ਦੇ ਵਿੱਚ ਹਰ ਸਾਲ ਫੋਕਦੇ ਹੋ ਇਸੇ ਕਰਕੇ ਅੱਜ ਪੰਜਾਬੀ ਕੋ ਤੁਸੀਂ ਔਖੇ ਹੋ ਸੁੱਖੀ ਹੋ ਹਰ ਬੰਦਾ ਬਿਮਾਰ ਆ ਫਸਲਾਂ ਭਰੇ ਪਏ ਆ ਚੀਕਾਂ ਪੰਗਾਂ ਛੋਡੀਆਂ ਬਾਈ ਦੀਆਂ ਪਰ ਸੋਚੋ ਯਾਰ ਮੈਂ ਛੋੜੇ ਚਤਰਾ ਨੂੰ ਅਗਲਾ ਮਾ ਮੜੀ ਜੀ ਨੇੜੇ ਕਰਾਂ ਛੋੜੇ ਮੈਂ ਮੜਾ ਲਾ ਕੇ ਲੰਬੂ ਕਹਿ ਚੀਨਾ ਲਪੇਟ ਕੇ ਲੀਰ ਇਹ ਡੰਡੇ ਦੇ ਉੱਤੇ ਉੱਤੇ ਲਾ ਕੇ ਮੜਾ ਪ੍ਰਦਾਨ ਛੋੜੇ ਨੇੜੇ ਕਰਾਂ ਚਤਰਾ ਦੇ ਮਾਰਾਂਗਾ ਨਾ ਬੜਕਾਂਗਾ ਨਾ ਤੇ ਆ ਕੋਈ ਐਂ ਡੇ ਦਰਦ ਖੜੀ ਫੂਕ ਦੇ ਕੋਈ ਦਰਦ ਨਹੀਂ ਯਾਰ ਦੇ ਹੁੰਦੇ ਨੇ ਯਾਰ ਇਹ ਵੀ ਬਲਕਦੇ ਚੀਕਾਂ ਮਾਰ ਲੱਗ ਲੱਗਦੀਆਂ ਚਾਉਂਦੇ ਜਿਵੇਂ ਆਪਾਂ ਬੰਦੇ ਨੂੰ ਸਾੜ ਕੇ ਤੁਸੀਂ ਚਾਉਂਦੇ ਆ ਨੂੰ ਸਾੜ ਇਹ ਅੱਖ ਮੈਂ ਚਾਲ ਲਈ ਭੁਗਤੋਗੇ ਹੋਰ ਵੀ ਮੇਰੀ ਗੱਲ ਚੇਤੇ ਰੱਖ ਹਰ ਸਾਲ ਮੈਂ ਕਲਪਦਾ ਹਰ ਸਾਲ ਅਸੀਂ ਹਜ਼ਾਰਾਂ ਲੋਕ ਰੁੱਖ ਲਾਉਨੇ ਆ ਆ ਹੁਣ ਇੰਨੀ ਗਰਮੀ ਆ ਪਾਣੀ ਪਾਉਂਦੇ ਫਿਰਦੇ ਆ ਇਹ ਮਿੰਟ ਤੇ ਲਾ ਕੇ ਸੀਖ ਹੋ ਜਾਂਦੇ ਆ ਯਾਰ ਆਹ ਮਚਾਏ ਪਿਆ ਆ ਮੇਰੇ ਪਿੰਡ ਦੇ ਲੋਕਾਂ ਦੀ ਕਰਤੂਤ ਆ ਇਹ ਤੇ ਮੇਰੇ ਪਿੰਡ ਚ ਮਚਾਏ ਹੋਏ ਆ ਹਰ ਸਾਲ ਮੈਂ ਲਾਉਣਾ ਹੋਰਥੇ ਗਾਂਹਾਂ ਇੱਕ ਨੇ ਅੱਗ ਲਾਈ ਪਈ ਆ ਉਹ ਦਿਖਾ ਬਿ ਅੱਗ ਵੀ ਦਿਖਾ ਦੇ ਇੱਧਰੋਂ ਵੀ ਦਿਖਾ ਦੇ ਅੱਗ ਆ ਵੀ ਦਿਖਾ ਦੇ ਆ ਦਿਖਾ ਆ ਚੱਲੀ ਜਾਂਦੀ ਦਿਖਾ ਆ ਦੇਖੀ ਉਹ ਦੇਖ ਉਹ ਚਲਦੀ ਆ ਨਾ ਅੱਗ ਦੇਖੋ ਮੜਾ ਜਾ ਉਹ ਮੋਟਰ ਤੇ ਖੜੇ ਉਹ ਬੰਦੇ ਦੀ ਕਰਤੂਤ ਵੀ ਦੇਖ ਲਓ ਪਤਾ ਨਹੀਂ ਕਿਹੜੇ ਸੱਜਣ ਨੇ ਅੱਗ ਲਾਈ ਆ ਉਹ ਦੇਖ ਲਾ ਉਹ ਮੋਟਰ ਤੇ ਖੜੇ ਵੀ ਨੇ ਮੋਟਰ ਦੇ ਨੇੜੇ ਵੀ ਆ ਦੇ ਘੜਾਇ ਲਾ ਉਹ ਜਿੰਨੀਆਂ ਡੇਕਾਂ ਖੜੀਆਂ ਮੋਟਰ ਤੇ ਉਹ ਸਾਰੀਆਂ ਬਚਣਗੀਆਂ ਆ ਕੁਛ ਕਰਦੇ ਆ ਫਿਰ ਅਸੀਂ ਦੁਖੀਆਂ ਜੀ ਗੁਰਦੁਆਰੇ ਜਾਣਗੇ ਅਰਦਾਸਾਂ ਕਰਨਗੇ ਮੇ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਡੀਆਂ ਝੋਲੀਆਂ ਭਰਦੇ ਸਾਨੂੰ ਖੁਸ਼ੀਆਂ ਲਿਆ ਖੁਸ਼ੀਆਂ ਥੋੜੇ ਸਵਾਹ ਆਉਣੀਆਂ ਫਿਰ ਕੁਦਰਤ ਦਾ ਕਿੱਡਾ ਵੱਡਾ ਖਲਵਾੜ ਕਰ ਰਿਹਾ ਕੋਈ ਸੋਚਿਆ ਵੀ ਇਹ ਕਾਦਰੇ ਰੱਬ ਆ ਜਿਹੜਾ ਜਿਹਨੂੰ ਤੁਸੀਂ ਲੱਭਦੇ ਫਿਰਦੇ ਕੋਈ ਹੋਰ ਇਹ ਕੁਦਰਤ 'ਚ ਵੱਸਦਾ ਹੈ ਇਹ ਕਣ-ਕਣ 'ਚ ਵੱਸਦਾ ਹੈ ਇਹ ਦਰਖਤਾਂ 'ਚ ਵੱਸਦਾ ਹੈ ਇਹ ਬਨਾਸਪਤੀ 'ਚ ਵੱਸਦਾ ਹੈ ਇਹ ਜਿਹੜੇ ਤੁਸੀਂ ਹਜ਼ਾਰਾਂ ਅੰਡੇ ਫੂਕੇ ਆ ਟਡੀਆਂ ਦੇ ਬੱਚੇ ਫੂਕੇ ਆ ਕਿੰਨੇ ਕਣ ਮਚਾਏ ਆ ਇਹ ਉਹਨਾਂ 'ਚ ਵੱਸਦਾ ਹੈ ਸਮਝ ਜੋ ਸਮਝ ਜੋ ਨਹੀਂ ਹੋਰ ਵੀ ਔਕੇ ਹੋਗੇ ਮੇਰੀ ਗੱਲ ਚੇਤੇ ਰੱਖੋ ਸਮਝ ਜੋ ਗੱਲ ਕੋਈ ਫਰਕ ਨਹੀਂ ਪੈਂਦਾ ਜੇ ਦੋ ਗੇੜੇ ਲਾਵਾਂ ਕਿੰਨੇ ਕ ਫਰਕ ਆ ਜੇ 5 ਲੀਟਰ ਤੇਲ ਵੀ ਬਚਾ ਲਵਾਂ ਟਰੈਕਟਰ ਦੇ ਨਾਲ ਯਾਰ ਕੀ ਫਰਕ ਪੈਂਦਾ ਪਰ ਨਹੀਂ ਸੋਨ ਨੂੰ ਅਕਲ ਨਹੀਂ ਆਉਣੀ ਪੱਤਾ ਪਨਾ ਕੇ ਅਕਲ ਨਹੀਂ ਤੁਨੂੰ ਆਈ ਨੁਕਸਾਨ ਕਰਾਈ ਜਾਂਦੇ ਹੋ ਜਵਾਨੀ ਸਾਡੀ ਮਰੀ ਜਾਂਦੀ ਹੈ ਜਵਾਨ ਸਾਡੇ ਪੈਦਾ ਹੁਣ ਹਟ ਗਏ ਬੁਰਾ ਹਾਲਤ ਜੀਮ ਨਿਕਲੀ ਪੈ ਗੱਠ ਦੀ ਲੋਕਾਂ ਦੀ ਹਰ ਇੱਕ ਬੰਦਾ ਬਿਮਾਰ ਹੈ ਦਵਾਈਆਂ ਲੈ ਕੇ ਤੁਨੂੰ ਨੀਂਦ ਆਉਂਦੀ ਹੈ ਪਰ ਤੁਸੀਂ ਨਹੀਂ ਅਕਲ ਲੈ ਸਕਦੇ ਇਹ ਗਰਵਾਣੀ ਕਹਿੰਦੀ ਆ ਬੰਦਿਆ ਸਮਝ ਲੈ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਐਵੇਂ ਨਹੀਂ ਕਿਹਾ ਨਾ ਪਾਣੀ ਨੂੰ ਸੰਭਦੇ ਹੋ ਨਾ ਧਰਤੀ ਨੂੰ ਸੰਭਿਆ ਜਿਹੜੀ ਮਾਂ ਹੈ ਤੇ ਨਾ ਹਵਾ ਨੂੰ ਆਪਣੇ ਪਿਓ ਗੁਰੂ ਨੂੰ ਸੰਭ ਰਹੀ ਔਕੇ ਹੋਗੇ ਔਕੇ ਹੋਗੇ ਬੰਦ ਲਓ ਮੇਰੀ ਗੱਲ ਨੂੰ ਲੜ ਬੰਦ ਲਓ ਪੱਲੇ ਬੰਦ ਲਓ ਨਾ ਇਹ ਬੇਅਕਲ ਬੇ ਗਹਿਰਤ ਤੇ ਖੁਦਗਰਜ਼ ਲੋਕ ਬਣੋ